ਪੈਸੇ ਚੱਕ ਲਿਆਂਦੇ ਸੀਗੇ?
ਹਾਂਜੀ, ਮੈਂ 2 ਲੱਖ ਰੁਪਈਆ ਤੇ ਸੋਨਾ ਤੇ ਗਹਿਣੇ ਗੁਣੇ ਚੱਕ ਲਿਆਂਦੇ ਸਾਰੇ।
ਬਾ ਠੀਕ ਆ, ਆ ਜਾ ਫੇਰ, ਕੋਈ ਚੱਕਰ ਨਹੀਂ।
ਹਾਂ ਵੀਰ ਆਈ ਜਾਂਦਾ, ਮੈਂ ਬਾਅਦ ਚ ਗੱਲ ਕਰਦੀ ਹਾਂ। Okay, bye bye bye.
ਅੱਛਾ।
ਅੱਜ ਕੱਲ ਬੜਾ ਖੁਸ਼ ਰਹਿੰਦੀ ਆ, ਮੈਨੂੰ ਲੱਛਣ ਠੀਕ ਨਹੀਂ ਲੱਗਦੇਗੇ।
ਮੇਰੇ ਘਰਦਿਆਂ ਨੂੰ ਪਤਾ ਲੱਗ ਚੁੱਕਿਆ ਹੈਗਾ, ਠੀਕ ਹੈ? ਤੇਰੇ ਨਾਲ ਗੱਲ ਕਰਦੀ ਆ ਮੈਂ।
ਬਸ ਸੌਰੀ, ਮੈਂ ਘਰੇ ਆਉਣਾ ਚਾਹੁੰਦੀ ਆ, ਮੈਨੂੰ ਲੈ ਕੇ ਜਾਓ ਜਿਵੇਂ ਮਰਜ਼ੀ ਕਰਵਾਉਣਾ।
ਹਾਂ, ਤੈਨੂੰ ਕਿੱਥੋਂ ਲੈ ਜਾਈਏ ਹੁਣ? ਤਾਂ ਤੈਨੂੰ ਇੱਥੇ ਹੀ ਰਹਿਣਾ ਪਊਗਾ। ਸਾਡੇ ਵੱਲੋਂ ਮਰ ਗਈ ਤੂੰ, ਤੇਰੇ ਵੱਲੋਂ ਅਸੀਂ ਮਰ ਗਏ।
ਕਿੱਧਰ ਚੱਲ ਪਈ ਕੁੜਕੇ ਤਿਆਰ ਹੋ ਕੇ?
ਵੀਰੇ, ਮੈਂ ਕਾਲਜ ਚੱਲੀ ਆ।
ਇੰਨੀ ਸਿੱਧਿਆਂ ਕਿਹੜਾ ਕਾਲਜ ਲੱਗਦਾ?
ਵੀਰੇ, ਮੈਂ ਫਰੀਦਕੋਟ ਤੋਂ ਨਾ ਆਪਦੀ ਫਰੈਂਡ ਨੂੰ ਲਿਜਾਣਾ ਨਾਲ।
ਉਹ ਜਦੋਂ ਦੀ ਮੰਮੀ ਗੁਜ਼ਰੀ ਆ ਨਾ, ਸਾਰਾ ਕੰਮ ਮੇਰੇ ਤੇ ਆ, ਬੁੜੀਆਂ ਵਾਲਾ ਕੰਮ ਵੀ ਮੈਂ ਕਰਦਾ, ਤੂੰ ਮਾੜਾ ਮੋਟਾ ਕਰ ਲਿਆ ਕਰ।
ਵੀਰੇ, ਮੈਂ ਸਾਰੇ ਹੀ ਕੰਮ ਕਰਵਾਉਣੀ ਆ ਤੁਹਾਡੇ ਨਾਲ, ਪਤਾ ਨਹੀਂ ਤੁਸੀਂ ਕਾਹਤੋਂ ਐਂ ਕਰਦੇ ਰਹਿੰਦੇ ਆ।
ਉਹ ਬਾਪੂ ਨੂੰ ਚਾਹ ਫੜਾਇਆ ਫਿਰ ਪਹਿਲਾਂ, ਬਾਅਦ ਚ ਹੀ ਜਾਵੜੀ।
ਲਓ ਬਾਪੂ ਜੀ ਚਾਹ।
ਆ ਗਿਆ ਮੇਰਾ ਪੁੱਤ?
ਹਾਂਜੀ ਬਾਪੂ ਜੀ।
ਬਾਹਲਾ ਧਿਆਨ ਰੱਖਦਾ ਮੇਰਾ।
ਹਾਂਜੀ ਬਾਪੂ ਜੀ।
ਹੋਰ ਪੜ੍ਹਾਈ ਪੜੂਈ ਠੀਕ ਚੱਲਦੀ ਤੇਰੀ?
ਹਾਂ, ਉਹ ਨਾ ਵੀਰਾ ਮੇਰੇ ਨਾਲ ਲੜਦਾ ਸੀਗਾ। ਮੈਂ ਸੁਬਾਹ ਕਾਲਜ ਚੱਲੀ ਸੀ ਤੇ ਵੀਰਾ ਮੈਨੂੰ ਜਾਣ ਹੀ ਨਹੀਂ ਦਿੰਦਾ ਵਾ, ਤੇ ਕਹਿੰਦਾ ਮੇਰੇ ਤੋਂ ਕੰਮ ਕਰਾਓ। ਮੈਂ ਵੀ ਤਾਂ ਕੰਮ ਕਰਾਉਣੀ ਆ ਵੀ ਉਹਨਾਂ ਨਾਲ, ਤੇ ਉਹ ਲੜੀ ਜਾਂਦੇ ਮੇਰੇ ਨਾਲ।
ਚੱਲ ਕੋਈ ਨਹੀਂ, ਮੈਂ ਉਹਨੂੰ ਸਮਝਾਉਂਗਾ। ਉਹ ਵੀ ਵਿਚਾਰਾ ਕੰਮ ਇਕੱਲਾ ਹੀ ਕਰਦਾ ਰਹਿੰਦਾ ਗਾ ਸਾਰਾ ਦਿਨ। ਕੋਈ ਨਹੀਂ, ਸਮਝਾਉਂਗਾ, ਤੂੰ ਪੜ੍ਹਾਈ ਪੜੂਈ ਧਿਆਨ ਦਿਆ ਕਰ। ਚਲੋ ਤੁਸੀਂ ਜਾਓ ਕਾਲਜ।
ਦੀਆਂ ਸ਼ਰਬਤੀ ਅੱਖੀਆਂ ਨੀ ਮੇਰੇ ਦਿਲਦਾਰ ਦੀਆਂ।
ਅੱਗੇ ਤਾਂ ਅੱਕੀ ਸੱਤੀ ਰਹਿੰਦੀ ਸੀ, ਅੱਜ ਕੱਲ੍ਹ ਬੜੀ ਖੁਸ਼ ਰਹਿੰਦੀ ਆ। ਕੋਈ ਗੱਲ ਤਾਂ ਹੈਗੀ ਆ, ਬਾਪੂ ਨਾਲ ਕਰਦਾ ਜਾ ਕੇ। ਗੱਲ ਸੁਣ ਬਾਪੂ, ਅੱਗੇ ਤਾਂ ਆਪਣੀ ਕੁੜੀ ਰਹਿੰਦੀ ਸੀ ਅੱਕੀ ਥੱਕੀ, ਤੇ ਅੱਜ ਕੱਲ ਬੜਾ ਖੁਸ਼ ਰਹਿੰਦੀ ਆ, ਮੈਨੂੰ ਲੱਛਣ ਠੀਕ ਨਹੀਂ ਲੱਗਦੇਗੇ।
ਹਾਂ ਪੁੱਤ। ਅੱਛਾ। ਉਹ ਨਾ ਨਾ ਪੁੱਤ, ਐ ਨਹੀਂ ਆਂਦੇ ਹੁੰਦੇ। ਆਪਣੀ ਨਹੀਂ ਕੁੜੀ ਐ ਜੀ ਲੋਕਾਂ ਦੀਆਂ ਕੁੜੀਆਂ ਵਰਗੀ।
ਉਹ ਬਾਪੂ, ਮੈਨੂੰ ਦਾਲ 'ਚ ਕਾਲਾ ਲੱਗਦਾ, ਤੂੰ ਮੰਨ ਜਾ।
ਉਹ ਨਹੀਂ ਪੁੱਤ, ਤੈਨੂੰ ਵਹਿਮ ਹੀ ਪੈ ਗਿਆ। ਐ ਨਹੀਂ ਆਪਣੀ ਕੁੜੀ, ਬਹੁਤ ਸਿਆਣੀ ਕੁੜੀ ਆ।
ਉਹ ਤੈਨੂੰ ਨਹੀਂ ਪਤਾ ਲੱਗਦਾ, ਤੂੰ ਤਾਂ ਅੰਦਰ ਪਿਆ ਰਹਿਣਾ।
ਉਹ ਨਾ ਐਵੇਂ ਮਰਿਆ ਕਰ।
ਗਾਣੇ ਗਾਉਂਦੀ ਆਉਂਦੀ ਸੀਗੀ।
ਉਹ ਕੁਛ ਨਹੀਂ ਹੁੰਦਾ, ਫੇਰ ਕੀ ਗਾਣੇ ਗਾਲੇ ਤਾਂ। ਐ ਨਹੀਂ, ਕੁੜੀ ਸਿਆਣੀ ਆ ਆਪਣੀ।
ਚੰਗਾ ਫਿਰ ਨਾ ਮੰਨੋ, ਮੈਨੂੰ ਕੀ ਆ, ਤੁਸੀਂ ਪਛਤਾਉਣਾ ਬਾਅਦ ਚੋਂ।
ਨਹੀਂ ਨਹੀਂ ਪੁੱਤ, ਤੇਰਾ ਵਹਿਮਾਂ 'ਚ ਲੱਗਦਾ ਤੂੰ।
ਹਾਂਜੀ, ਕਿਵੇਂ ਹੋ? ਹਾਂਜੀ, ਮੈਂ ਵਧੀਆ। ਹਾਂਜੀ। ਅੱਛਾ, ਤੁਹਾਨੂੰ ਕੀ ਲੋੜ ਪੈ ਗਈ ਪੈਸਿਆਂ ਦੀ? ਚਾਹੀਦੇ? ਹਾਂਜੀ, ਕੱਲ੍ਹ ਨੂੰ ਪੈਸੇ ਵੀ ਪਹੁੰਚ ਜਾਣਗੇ ਤੁਹਾਡੇ ਕੋਲ, ਮੈਂ ਵੀ ਪਹੁੰਚ ਜੂੰਗੀ। ਹਾਂ, ਪੱਕਾ ਬਾਬਾ, ਪੱਕਾ। ਹਾਂ, ਤੁਹਾਨੂੰ ਯੈਲੋ ਕਲਰ ਸੂਟ ਪਸੰਦ ਆ, ਮੈਂ ਉਹੀ ਪਾ ਕੇ ਆਉਂਗੀ, ਟੈਨਸ਼ਨ ਨਹੀਂ। ਚਲੋ ਠੀਕ ਆ, ਮੈਂ ਕੰਮ ਨਿਬੇੜ ਲਾਂ। ਹਾਂ, ਵੀਰ ਆ ਹੀ ਜਾਂਦਾ, ਮੈਂ ਬਾਅਦ ਚ ਗੱਲ ਕਰਦੀ ਹਾਂ। Okay, bye bye bye.
ਬਾਈ, ਕੀ ਹਾਲ ਆ?
ਠੀਕ ਹੈ ਬਾਈ ਸਾਹਿਬ, ਤੂੰ ਸੁਣਾ, ਹੋਰ ਠੀਕ ਹੋ?
ਹੋਰ ਠੀਕ।
ਬੰਦਾ
ਕੁਛ ਨਹੀਂ ਯਾਰ, ਹੋਰ ਸੁਣਾ, ਕੀ ਹਾਲ ਆ?
ਵਧੀਆ, ਤੂੰ ਸੁਣਾ ਕੀ ਹਾਲ ਆ ਘਰ ਪਰਿਵਾਰ?
ਤੂੰ ਬਾਈ ਗੱਲ ਨਹੀਂ ਸੁਣੀ ਯਾਰ ਇੱਕ?
ਕਾਹਦੀ ਭਾਈ?
ਉਹ ਸਕੂਲ ਜਾਂਦੀ ਆ ਕੁੜੀ, ਲਿਸ਼ਕ ਪੁਸ਼ਕ ਕੇ ਜਾਂਦੀ।
ਕਿਹਦੀ?
ਪ੍ਰਦੀਪ ਦੀ।
ਅੱਛਾ।
ਯਾਰ, ਤੂੰ ਨਹੀਂ ਸੁਣੀ ਗੱਲ ਯਾਰ?
ਯਾਰ ਮੈਂ ਰਹਿਣਾ ਤਾਂ ਖੈਰ ਘਰੇ ਹੀ ਆ ਜ਼ਿਆਦਾਤਰ, ਪਰ ਮਾੜੀ ਜਿਹੀ ਗੱਲ ਪਈ ਸੀ ਕੰਨੀ, ਠੀਕ ਆ, ਫਿਰ ਮੈਂ ਉਹ ਗੱਲ ਤੇ ਧਿਆਨ ਜਿਹਾ ਨਹੀਂ ਜ਼ਿਆਦਾ ਦਿੱਤਾ।
ਹਾਂ ਯਾਰ, ਫੇਰ ਵੀ ਐ ਥੋੜੀ ਬੱਚੇ ਨੂੰ ਜਾਣਾ ਚਾਹੀਦਾ।
ਪਤਾ ਗੱਲ ਕੀ ਆ ਬਾਈ ਸਿਆਂ, ਵੀ ਅਗਲੇ ਨੂੰ ਆਪ ਨੂੰ ਚਾਹੀਦਾ, ਠੀਕ ਆ, ਵੀ ਕੁੜੀਆਂ ਦਾ ਅੱਜ ਕੱਲ੍ਹ ਮਤਲਬ ਜੋ ਹਾਲ ਆਪਾਂ ਸੁਣਦੇ ਆ ਵੀ ਜ਼ਿਆਦਾਤਰ ਮਾੜਾ ਹੀ ਆ, ਤੇ ਪਰ ਆਪਾਂ ਇਹਦੇ ਵਿੱਚ ਕੀ ਕਰ ਸਕਦੇ ਆ? ਉਹ ਕਹਿੰਦੇ ਨੇ ਨਾ, ਕਰਨਗੇ ਸੋ ਭਰਨਗੇ, ਤੂੰ ਕਿਉਂ ਭਿਓ ਦਾਸ। ਆਪੇ ਪਤਾ ਲੱਗ ਜੂ ਜਦੋਂ ਅੱਖਾਂ ਤੇ ਪੱਟੀ ਖੁੱਲੀ।
ਤੇ ਫਿਰ ਵੀ ਯਾਰ, ਬੱਚੇ ਦੀ ਨਿਗਾਹ ਤਾਂ ਰੱਖਣੀ ਚਾਹੀਦੀ ਹੈ।
ਹੁਣ ਇਹ ਤਾਂ ਫਿਰ ਉਹਨਾਂ ਨੂੰ ਚਾਹੀਦਾ ਬਈ, ਆਪਾਂ ਨਹੀਂ ਨਾ ਕੁਛ ਕਰ ਸਕਦੇ।
ਤੂੰ ਰੋਕ ਤੇ ਰੱਖਦੇ ਨਹੀਂ ਯਾਰ।
ਉਹ ਫਿਰ ਅਖੀਰ ਨੂੰ ਤਾਂ ਪਤਾ ਲੱਗੂਗਾ ਹੀ, ਜੇ ਕੋਈ ਇਹੋ ਜਿਹੀ ਪ੍ਰੋਬਲਮ ਚੱਲ ਰਹੀ ਆ ਤਾਂ ਲੱਗੂਗਾ ਹੀ ਪਤਾ, ਠੀਕ ਆ ਨਾ?
ਚਲ ਠੀਕ ਹੈ ਬਾਈ, ਫਿਰ ਆਪਾਂ ਕੀ ਲੈਣਾ।
ਹਾਂ, ਆਪਾਂ ਆਪਣੇ ਕੰਮ ਨਾਲ ਮਤਲਬ ਰੱਖੀਏ, ਠੀਕ ਆ। ਇਹ ਕੰਮ ਤਾਂ ਦੁਨੀਆ ਤੇ ਤੈਨੂੰ ਪਤਾ ਹੀ ਆ, ਸਦੀਆਂ ਤੋਂ ਹੁੰਦਾ ਹੀ ਆ ਰਿਹਾ, ਕੋਈ ਨਾ ਕੋਈ ਤਾਂ ਕੰਮ ਵਿਗੜਦਾ ਹੀ ਆ, ਠੀਕ ਆ। ਚੰਗਾ ਬਾਈ, ਓਕੇ।
ਠੀਕ ਹੈ।
ਬਾਪੂ, ਗੱਲ ਸੁਣ ਮੇਰੀ।
ਹੂੰ। ਦੱਸ।
ਆਪਾਂ ਨਾ ਕੁੜੀ ਦਾ ਵਿਆਹ ਕਰ ਦਈਏ, ਮੈਨੂੰ ਲੱਛਣ ਠੀਕ ਨਹੀਂ ਲੱਗਦੇ, ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ।
ਉਹ ਐਵੇਂ ਨਾ ਵਹਿਮ ਕਰਿਆ ਕਰ, ਕੋਈ ਫੋਨ ਫਾਨ ਤੇ ਨੀ ਲੱਗੀ ਰਹਿੰਦੀ।
ਉਹ ਨਹੀਂ ਨਹੀਂ, ਕਰ ਦਗੇ, ਮੇਰੀ ਨਿਗਾਹ 'ਚ ਮੁੰਡਾ ਹੈਗਾ, ਪਰ ਥੋੜਾ ਜਿਹਾ ਉਮਰ ਦਾ ਵੱਡਾ।
ਜੇ ਤੇ ਇਹ ਗੱਲ ਆ ਤਾਂ ਫਿਰ ਵੇਖ ਲੈਨੇ ਆ। ਚੱਲ ਬੁਲਾ ਕੁੜੀ ਨੂੰ, ਕਰਦੇ ਗੱਲ।
ਉਹ ਗੁਰਗੇ, ਗੱਲ ਸੁਣਾਂਗੇ।
ਹਾਂਜੀ ਵੀਰੇ।
ਆ ਤੈਨੂੰ ਫੋਟੋ ਵਿਖਾਉਣੇ ਆ।
ਪੁੱਤ, ਤੇਰਾ ਵਿਆਹ ਕਰ ਦਈਏ, ਆ ਫੋਟੋ ਵੇਖ ਲਾ।
ਨਹੀਂ ਬਾਪੂ, ਮੈਂ ਵਿਆਹ ਨਹੀਂ ਕਰਾਉਣਾ ਹਜੇ।
ਮੁੰਡਾ ਬਹੁਤ ਵਧੀਆ, ਪਰ ਮੰਗਿਆ 4 ਸਾਲ ਵੱਡਾ।
ਤੇ ਜ਼ਮੀਨ ਜਾਇਦਾਦ ਵਧੀਆ ਉਹਨਾਂ ਕੋਲੇ।
ਕਿਉਂ ਬਾਪੂ ਜੀ ਕਾਹਲੀ ਕਰਦੇ ਹੋ ਤੁਸੀਂ ਵਿਆਹ ਨੂੰ? ਦੱਸ। ਨਹੀਂ, ਵਿਆਹ ਨਹੀਂ ਕਰਾਉਣਾ।
ਵਿਆਹ ਕਿਉਂ ਨਹੀਂ ਕਰਾਉਣਾ? ਆਹੀ ਤਾਂ ਉਮਰ ਵਿਆਹ ਕਰਾਉਣ ਦੀ ਆ।
ਨਹੀਂ, ਮੇਰਾ ਮਨ ਨਹੀਂ, ਮੇਰਾ ਮਨ ਨਹੀਂ।
ਲੈ ਬਾਪੂ, ਦੱਸ।
ਮੈਂ ਪੜ੍ਹਾਈ ਕਰਨੀ ਹੈ।
ਨਹੀਂ ਪੁੱਤ, ਵਿਆਹ ਤਾਂ ਕਰਾਉਣਾ ਹੀ ਪਊਗਾ, ਮੰਨ ਜਾ ਤੂੰ, ਵਿਆਹ ਕਰ ਦਈਏ ਤੇਰਾ।
ਨਹੀਂ, ਮੈਂ ਨਹੀਂ। ਕਾਲਜ ਸਾਰੀਆਂ ਕੁੜੀਆਂ ਪੜ੍ਹੀ ਜਾਂਦੀਆਂ।
ਬਾਕੀ ਤੂੰ ਫੋਟੋ ਤਾਂ ਵਿਖਾ ਇਹਨੂੰ ਕਿਰਾ ਮੁੰਡੇ ਦੀ।
ਫੋਟੋ ਤਾਂ ਮੈਂ ਵਿਖਾ ਦਈ ਆ, ਹੁਣ ਇਹਦੀ ਥੋੜਾ ਮਰਜ਼ੀ ਚੱਲੂ।
ਤੇ ਵਿਖਾ ਫੋਟੋ, ਕੋਈ ਨਹੀਂ।
ਨਹੀਂ, ਮੈਨੂੰ ਨਹੀਂ ਪਸੰਦ।
ਚੱਲ
ਹੁਣ ਇਹਦੀ ਥੋੜਾ ਮਰਜ਼ੀ ਚੱਲੂਗੀ ਬਾਪੂ।
ਚੱਲ ਕੋਈ ਨਹੀਂ, ਆਪਾਂ ਵੇਹਨੇ ਆ, ਕਰਦੇ ਆ ਸਲਾਹ ਕੋਈ ਨੀ।
ਹਾਂਜੀ, ਕਿਵੇਂ ਹੋ? ਮੇਰੀ ਗੱਲ ਸੁਣਿਓ ਸਾਈਡ ਤੇ ਹੋ ਕੇ। ਹਾਂਜੀ, ਮੇਰੇ ਨਾ ਘਰ ਦੇ ਮੇਰਾ ਵਿਆਹ ਕਰਨ ਲੱਗੇ ਹੈਗੇ ਤੇ ਆਪਾਂ ਨਾ ਵਿਆਹ ਕਰਵਾ ਲਈਏ, ਠੀਕ ਆ ਨਾ? ਤੇ ਕਿਉਂ, ਵਿਆਹ ਕਰਵਾਉਣ ਚ ਕੀ ਗੱਲ ਆ? ਜਦੋਂ ਗੱਲ ਹੀ ਕਰਦਾ ਤੂੰ ਮੇਰੇ ਨਾਲ, ਹਨਾ? ਮੇਰੇ ਘਰਦਿਆਂ ਨੂੰ ਪਤਾ ਲੱਗ ਚੁੱਕਿਆ ਗਾ, ਠੀਕ ਆ? ਤੇਰੇ ਨਾਲ ਗੱਲ ਕਰਦੀ ਆ ਮੈਂ। ਹਾਂਜੀ, ਮੈਨੂੰ ਨਹੀਂ ਪਤਾ, ਵਿਆਹ ਕਰਾ ਲਾ। ਅੱਜ ਚੱਲ ਗਏ ਪੱਕਾ? ਚਲੋ। ਕਿੱਦਣ? ਕੱਲ ਨੂੰ ਮੈਂ ਕਾਲਜ ਆ ਰਹੀ ਹਾਂ, ਠੀਕ ਆ? 10:30। ਹਾਂ, ਬਸ ਮੈਂ ਆਉਂਗੀ, ਉੱਥੇ ਚੱਲ ਵੜਾਂਗੇ ਆਪਾਂ। ਓਕੇ, ਪੱਕਾ ਨਾ? ਦੇਖ ਲਾ, ਕੱਲ ਨੂੰ ਉਹ ਨਾ ਹੋਵੇ ਤਾਂ ਮੈਨੂੰ ਭਜਾ ਕੇ ਲੈ ਜੇ ਫਿਰ, ਤੇ ਫਿਰ ਆਖੇ ਨਹੀਂ, ਮੇਰੇ ਘਰ ਦੇ ਮੈਨੂੰ ਤੈਨੂੰ ਰੱਖਦੇ ਨਹੀਂ, ਆਏ ਨਹੀਂ ਚਾਉ ਨਹੀਂ। Okay, thank you. ਚੱਲ ਠੀਕ ਆ, ਮੈਂ ਕੱਲ ਨੂੰ ਆਉਣੀ ਆ। ਓਕੇ, 10:30 ਕਹਿ ਤਾਂ ਦਿੱਤਾ। ਹਾਂਜੀ।
ਪੈਸੇ ਚੱਕ ਲਿਆਂਦੇ ਸੀਗੇ?
ਹਾਂਜੀ, ਮੈਂ 2 ਲੱਖ ਰੁਪਈਆ ਤੇ ਸੋਨਾ ਤੇ ਗਹਿਣੇ ਗੁਣੇ ਚੱਕ ਲਿਆਂਦੇ ਸਾਰੇ ਮੈਂ।
ਬਾ ਠੀਕ ਆ, ਆ ਜਾ ਫੇਰ, ਕੋਈ ਚੱਕਰ ਨਹੀਂ।
ਹਾਏ ਆਹ ਘਰ
ਹਾਂ, ਕਿਉਂ, ਕੀ ਹੋਇਆ?
ਸਾਡਾ ਤਾਂ ਇੰਨਾ ਸੋਹਣਾ ਘਰ ਸੀਗਾ, ਮੈਨੂੰ ਕੀ ਪਤਾ ਸੀ ਤੁਹਾਡਾ ਆਹ ਘਰ ਹੋਊਗਾ।
ਉਹ ਨਹੀਂ ਨਹੀਂ, ਓਏ ਆਪਣੀ ਕੋਠੀ ਦਾ ਚੱਲੀ ਜਾਂਦਾ ਕੰਮ। ਓਏ ਆਹ ਕਰਦਾ 15 ਦਿਨ ਰਹਿਣਾ ਇੱਥੇ, ਬਾਅਦ ਚ ਕੋਠੀ 'ਚ ਹੀ ਜਾਣਾ। ਟੈਨਸ਼ਨ ਨਾ ਲੈ ਤੂੰ, ਲਿਆ ਟੈਚੀ ਫੜਾ ਮੈਨੂੰ।
ਮੈਨੂੰ ਪਤਾ ਜਿਹੜੀਆਂ ਤੇਰੀਆਂ ਕੋਠੀਆਂ, ਜੇ ਮੈਨੂੰ ਬੰਦੇ ਦੇ ਘਰ ਮੈਨੂੰ ਇੰਨਾ ਪਤਾ ਹੁੰਦਾ ਤਾਂ ਮੈਂ ਨਾ ਹੀ ਆਉਂਦੀ।
ਉਹ ਤੂੰ ਆ ਜਾ ਕੋਠੀਆਂ, ਤੂੰ ਆ ਜਾ, ਆ ਜਾ, ਟੱਪਿਆ ਤੂੰ।
ਕੋਈ ਇਹਨਾਂ ਦੇ ਦਾਲ ਨਹੀਂ, ਨੰਗ ਨੰਗ ਭੁੱਖਾ ਜਮਾਂ ਹੀ ਇਹਨਾਂ ਦੇ ਘਰੇ ਤਾਂ ਬਸ ਕੋਈ ਹਾਲ ਨਹੀਂ ਇਹਨਾਂ ਦਾ। ਕੀ ਮੈਂ ਤਾਂ ਆਪਦੇ ਬਾਪੂ ਦੀ ਪੱਗ ਨੂੰ ਵੀ ਦਾਗ ਲਾਇਆ। ਫੋਨ ਲਾ ਕੇ ਦੇਣੀ ਇਹਨੂੰ। ਹੈਲੋ, ਸੌਦਾ ਤਾਂ ਮੁੱਕਿਆ ਪਿਆ ਦੱਸ ਹੈ। ਜੇ ਮੈਨੂੰ ਇੰਨਾ ਪਤਾ ਹੁੰਦਾ ਤਾਂ ਮੈਂ ਦੱਸ ਭੱਜਦੀ ਸੀ? ਕੀ ਮੇਰੇ ਦਿਮਾਗ ਤੇ ਪੜਦਾ ਪੈ ਗਿਆ ਸੀਗਾ ਹੈ? ਕਾਹਨੂੰ ਮੈਂ ਆਉਣਾ ਸੀਗਾ ਤੁਹਾਡੇ ਘਰੇ? ਸੌਦਾ ਲਿਆ ਕੇ ਦੇ, ਸੌਦਾ ਸਾਰਾ ਮੁੱਕਿਆ ਪਿਆ। ਡੱਬੇ ਉਹ ਤੁਹਾਡੇ ਖੜਕੇ ਦੇ ਫਿਰਦੇ ਆ। ਲੈ ਦੱਸ ਕੀ ਹੈ ਇਹਨਾਂ 'ਚ? ਹਾਂ, ਕੁਛ ਨਹੀਂ ਹੈਗਾ ਇਹਨਾਂ 'ਚ। ਠੀਕ ਆ, ਬਸ 5 ਮਿੰਟਾਂ 'ਚ ਪਹਿਲਾਂ ਮੈਨੂੰ ਘਰੇ ਚਾਹੀਦਾ ਆ ਹੁਣੇ। ਠੀਕ ਆ ਬਾਈ।
ਸਰੀਰ ਯਾਰ ਅੱਜ ਕੱਲ ਸਮਾਂ ਬਦਲਦਾ ਨਾ, ਖੂਨ ਬਦਲਦਾ ਬੰਦੇ ਦਾ।
ਹੋ ਗਿਆ
ਹਾਂ। ਉਹ ਬਾਈ ਕੀ ਹਾਲ ਆ?
ਠੀਕ ਆ, ਤੂੰ ਸੁਣਾ।
ਅੱਜ ਕਿੱਧਰ ਨੂੰ?
ਹੋਰ ਬਸ ਟਿਊਸ਼ਨ ਤੋਂ ਬੱਚੇ ਲੈ ਕੇ ਆਇਆ ਸੀਗਾ। ਹੋਰ ਕੀ ਬਣਦਾ?
ਹੋਰ ਕੋਈ ਉਹ ਨਹੀਂ ਬਸ।
ਹੋਰ ਸੁਣਾ ਕੋਈ ਨਵੀਂ ਤਾਜੀ?
ਉਹ ਗੱਲ ਤਾਂ ਸੁਣੀ ਹੋਣੀ ਤੇ ਉਹ ਗੱਲ ਪੱਕੀ ਹੋ ਗਈ ਉਹਦੇ ਵਾਲੀ।
ਉਹ ਜਿਹੜੀ ਤੂੰ ਮੈਨੂੰ ਉੱਥੇ ਉੱਦਾਂ ਹੀ ਦੱਸੀ ਸੀਗੀ
ਹੋ ਗਈ ਕੁੜੀ ਰਫੂ ਚੱਕਰ, ਜਿਹੜੀ ਐਨਕਾਂ ਜਿਹੀਆਂ ਲਾ ਕੇ ਸਕੂਲ ਜਾਂਦੀ।
ਤਿੱਤਰ ਖੰਡੀ ਫੂ।
ਹੋਰ ਭਾਈ ਮਾੜੀ ਗੱਲ ਹੀ ਕੀਤੀ ਯਾਰ ਕੁੜੀ ਨੇ।
ਮਾੜੀ ਤਾਂ ਫਿਰ ਕਰਨ ਹੋਣੀ ਸੀਗੀ, ਇਹ ਦੱਸੀ ਜਾਂਦਾ ਵੀ ਕੁੜੀ ਆ ਵੀ ਜਿਹੜਾ 20 ਸਾਲ ਮਾਪਿਆਂ ਨੇ ਉਹਦਾ ਪਾਲਣ ਪੋਸ਼ਣ ਕੀਤਾ ਪਹਿਲਾਂ ਹੈ, ਪੜ੍ਹਾਈ ਲਿਖਾਈ, ਉਹ ਤਾਂ ਉਹਨੂੰ ਦੱਸਿਆ ਨਹੀਂ, ਤੇ ਉਹ ਕੱਲ ਦਾ ਛੋਕਰਾ ਜਿਹੜਾ ਉਹ ਉਹਨੂੰ ਚੰਗਾ ਲੱਗਣ ਲੱਗ ਗਿਆ।
ਹੂੰ
ਇਹ ਕੋਈ ਗੱਲ ਥੋੜੋ ਆ, ਇਹ ਤਾਂ ਇੱਕ ਦਾਗ ਆ ਕੁੜੀ ਆ ਮਾਂ ਪਿਓ ਦੇ ਸਿਰ ਤੇ ਹੈਂ।
ਹੂੰ ਭਾਈ
ਹੋਰ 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 ਕੁੜੀਆਂ ਜੰਮਣੋਂ ਕਾਸ ਤੋਂ ਬੰਦ ਹੋਈਆਂ।
ਇਸੇ ਕਰਕੇ ਮਾਰਦੇ ਸੀ ਕੁੜੀ।
ਹਾਂ, ਇਸੇ ਕਰਕੇ ਮਾਰਦੇ ਆ, ਇਸੇ ਇਹਨਾਂ ਗੱਲਾਂ ਤੋਂ ਡਰਦੇ ਆ, ਠੀਕ ਆ ਨਾ
ਵੈਸੇ ਕੁੜੀ ਨੂੰ ਵੀ ਸੋਚਣਾ ਚਾਹੀਦਾ ਕੁਛ।
ਯਾਰ। ਇਹ ਤਾਂ ਹੁਣ ਆਪਾਂ ਨੂੰ ਵੀ ਪਤਾ ਵੀ ਉਹਨੂੰ ਵੀ ਸੋਚਣਾ ਚਾਹੀਦਾ ਸੀ ਕੁਝ, ਪਰ ਬਹੁਤ ਮਾੜੀ ਗੱਲ ਕੀਤੀ ਉਹਨੇ।
ਹੈਲੋ।
ਹਾਂ ਪੁੱਤ।
ਬਾਪੂ ਸੌਰੀ, ਬਸ ਸੌਰੀ, ਮੈਂ ਘਰੇ ਆਉਣਾ ਚਾਹੁੰਦੀ ਆ, ਮੈਨੂੰ ਲੈ ਕੇ ਜਾਓ ਜਿਵੇਂ ਮਰਜ਼ੀ ਕਰਵਾਉਣਾ।
ਹਾਂ, ਤੈਨੂੰ ਕਿੱਥੋਂ ਲੈ ਜਾਈਏ ਅਸੀਂ ਹੁਣ? ਤੂੰ ਤਾਂ ਸਾਡੀ ਬਣੀ ਨਹੀਂ।
ਮੈਨੂੰ ਪਤਾ ਨਹੀਂ ਸੀਗਾ ਨੰਗ ਕੇ ਉਹ ਜਮਾਂ ਹੀ ਕੁਛ ਨਹੀਂ ਹੈਗਾ ਉਹਨਾਂ ਦੇ, ਨਾ ਘਰ ਚੱਜਦਾ ਨਾ ਬਾਹਰ ਚੱਜਦਾ।
ਭਲਾ ਨੰਗ ਮਲੰਗਾ, ਇਹ ਪਹਿਲਾਂ ਸੋਚਣਾ ਸੀ ਤੂੰ।
ਮੈਨੂੰ ਨਹੀਂ ਪਤਾ ਨਸ਼ੇੜੀ ਉਹ ਜਮਾਂ ਕੁਛ ਨਹੀਂ ਲਿਆ ਕੇ ਦਿੰਦਾ ਗਾ, ਨਸ਼ੇ ਖਾਂਦਾ ਏ।
ਹੁਣ ਤਾਂ ਤੈਨੂੰ ਇੱਥੇ ਹੀ ਰਹਿਣਾ ਪਊਗਾ। ਸਾਡੇ ਵੱਲੋਂ ਮਰ ਗਈ ਤੂੰ, ਤੇਰੇ ਵੱਲੋਂ ਅਸੀਂ ਮਰ ਗਏ। ਨਾ, ਅਸੀਂ ਨਹੀਂ ਹੁਣ ਲੈ ਜਾਂਦੇ ਤੈਨੂੰ, ਜਿੱਥੇ ਮਰਜ਼ੀ ਰਹਿ ਤੂੰ, ਸਾਡੇ ਵੱਲੋਂ ਮਰ ਗਈ ਆ। ਹਾਂ, ਤੂੰ ਪਹਿਲਾਂ ਖਿਆਲ ਰੱਖਣਾ ਸੀ ਸਾਡਾ। ਨਹੀਂ ਨਹੀਂ, ਅਸੀਂ ਨਹੀਂ ਲਿਜਾਣਾ ਤੈਨੂੰ, ਜਿੱਥੇ ਮਰਜ਼ੀ ਜਾ, ਜਿੱਥੇ ਮਰਜ਼ੀ ਰਹਿ। ਅਸੀਂ ਪਾਲ ਪੋਸ ਕੇ ਤੈਨੂੰ ਐਡਾ ਕੀਤਾ ਸੀ, ਸਾਡਾ ਪਿਆਰ ਤੂੰ ਭੁੱਲ ਗਈ ਆ।
ਠੀਕ ਆ, ਠੀਕ ਆ, ਠੀਕ ਆ ਬਾਪੂ।